ਸਰਹੰਦ ਕਨਾਲ 'ਚ ਇੱਕ ਗੱਡੀ ਸੈਡਾਨ ਵਹੀਕਲ ਡੁੱਬ ਗਈ ਹੈ ਚਾਰੋਂ ਮੌਕੇ ਤੇ ਇਮੀਡੀਏਟਲੀ ਪਹੁੰਚ ਗਏ ਔਰ ਜਿਹੜਾ ਜਸਵੰਤ ਔਰ ਨਰਿੰਦਰ ਹੈ ਇਹਨਾਂ ਨੇ ਇਮੀਡੀਏਟਲੀ ਉਹਦੇ 'ਚ ਨੇਰ ਚ ਛਾਲ ਮਾਰ ਦਿੱਤੀ ਔਰ ਜਿਹੜੇ ਬਾਕੀ ਦੋ ਸੀਗੇ ਹਰਪਾਲਕ ਔਰ ਰਜਿੰਦਰ ਇਹਨਾਂ ਨੇ ਬਾਹਰੋਂ ਰਸਾ ਦੇਣ ਚ ਦੇ ਬਾਕੀ ਸਾਰੀ ਚੀਜ਼ਾਂ ਚ ਐਸ ਅ ਟੀਮ ਇਹਨਾਂ ਨੇ ਕੰਮ ਕੀਤਾ ਜਿਹੜਾ ਵਧੀਆ ਕੰਮ ਕਰਦੇ ਉਹਨੂੰ ਪਬਲਿਕ ਵੀ ਐਪਰੀਸ਼ੀਏਟ ਕਰਦੀ ਹੈ ਔਰ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਆਫੀਸਰਸ ਵੱਲੋਂ ਵੀ ਨਾਲ ਦੇ ਨਾਲ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ ਸੋ ਇਸੇ ਸਦਕੇ ਅੱਜ ਮੈਂ ਇਹਨਾਂ ਨੂੰ ਇੱਥੇ ਬੁਲਾ ਕੇ ਅਵਾਰਡ ਦਿੰਦੇ ਆ ਡੀਜੀ ਸਰ ਦੇ ਬਿਹਾਫ ਤੇ ਕੱਲ ਜੀ ਸਾਡੀ ਕੰਟਰੋਲ ਰੂਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਸਰਹੰਦ ਕਨਾਲ 'ਚ ਇੱਕ ਗੱਡੀ ਸੈਡਾਨ ਵਹੀਕਲ ਡੁੱਬ ਗਈ ਹੈ ਤੇ ਉਹਦੇ 'ਚ ਕੁਝ ਬੱਚੇ ਵੀ ਹੈਗੇ ਤੇ ਕਈ ਉਹਦੇ 'ਚ ਪੈਸੈਂਜਰਸ ਹੈ ਔਰ ਇਮੀਡੀਏਟਲੀ ਸਾਡੀ ਜਿਹੜੀ ਮੌਕੇ ਦੀ ਪੀਸੀਆਰ ਟੀਮ ਸੀ ਜਿਹੜੀ ਸਾਡੀ ਪਿਕਟ ਅ ਵਿਕਟਰ ਕੀ ਨੰਬਰ ਹੈ ਵਿਕਟਰ 8 ਇਹਨਾਂ ਦੀ ਉਸ ਟਾਈਮ ਥੋੜਾ ਸ਼ਿਫਟਿੰਗ ਦਾ ਟਾਈਮ ਹੁੰਦਾ ਹੈ ਜਿਹੜੇ ਰਾਤ ਵਾਲੇ اور ਮਾਰਨਿੰਗ ਦੀ ਇੰਟਰਚੇਂਜ ਚੱਲ ਰਹੇ ਹੁੰਦੇ ਤੇ ਜਿਹੜੇ ਚਾਰੋਂ ਸਿਗੇ ਏਐਸਆਈ ਨਰਿੰਦਰ ਰਜਿੰਦਰ ਨਰਿੰਦਰ اور ਹੈਡ ਕਨਸਟੇਬਲ ਜਸਵੰਤ اور ਹਰਪਾਲ ਜਿਹੜੀ ਸੀਨੀਅਰ ਸੀਨੀਅਰ ਕਨਸਟੇਬਲ ਹਰਪਾਲ ਕੌਰ ਇਹ ਚਾਰੋਂ ਮੌਕੇ ਤੇ ਇਮੀਡੀਏਟਲੀ ਪਹੁੰਚ ਗਏ ਔਰ ਜਿਹੜਾ ਜਸਵੰਤ ਔਰ ਨਰਿੰਦਰ ਹੈ ਇਹਨਾਂ ਨੇ ਇਮੀਡੀਏਟਲੀ ਉਹਦੇ ਚ ਨਹਿਰ ਚ ਛਾਲ ਮਾਰ ਦਿੱਤੀ ਔਰ ਜਿਹੜੇ ਬਾਕੀ ਦੋ ਸੀਗੇ ਹਰਪਾਲ ਕੌਰ ਔਰ ਰਜਿੰਦਰ ਇਹਨਾਂ ਨੇ ਬਾਹਰੋਂ ਰਸਤਾ ਦੇਣ ਚ ਤੇ ਬਾਕੀ ਸਾਰੀ ਚੀਜ਼ਾਂ ਚ ਐਸ ਅ ਟੀਮ ਇਹਨਾਂ ਨੇ ਕੰਮ ਕੀਤਾ ਨਾਲ ਇਹਨਾਂ ਨੂੰ ਪਬਲਿਕ ਦੀ ਵੀ ਸਪੋਰਟ ਮਿਲੀ ਔਰ ਇੱਥੇ ਇੱਕ ਹੋਰ ਵੀ ਰਾਗੀਰ ਸਿਗਾ ਉਹਨੇ ਵੀ ਡਾਈਵ ਕੀਤਾ ਤੁਸੀਂ ਸਾਰੇ ਵੀਡੀਓਸ ਵਿੱਚ ਦੇਖਿਆ ਹੋਇਆ ਸੋ ਬਾਏ ਦਾ ਗ੍ਰੇਸ ਆਫ ਗੋਡਨ ਇਹਨਾਂ ਦੀ ਬਹਾਦਰੀ ਪਰੈਜ਼ੈਂਸ ਆਫ ਮਾਈਂਡ ਕਰਕੇ ਸਾਰੇ ਦੇ ਸਾਰੇ ਜਿਹੜੇ ਵਿਅਕਤੀ ਸੀਗੇ ਗੱਡੀ 'ਚ ਜਿਹਦੇ 'ਚ ਪੰਜ ਬੱਚੇ ਸੀਗੇ ਦੋ ਲੇਡੀਜ਼ ਦੋ ਜੈਂਟਸ ਸੋ ਕੁੱਲ ਮਿਲਾ ਕੇ 11 ਉਹਦੇ 'ਚ ਪੈਸੇਂਜਰ ਸੀਗੇ ਸਾਰਿਆਂ ਨੂੰ ਸੇਫਲੀ ਰੈਸਕਿਊ ਕਰਕੇ ਅੱਗੇ ਐਨ ਜੀਓ ਦੀ ਸਹਾਇਤਾ ਨਾਲ ਹਸਪੀਟਲ ਭਜਵਾਇਆ ਗਿਆ ਸੋ ਕੁਲ ਮਿਲਾ ਕੇ ਇਹਨਾਂ ਦੀ ਪ੍ਰੋਐਕਟਿਵਨੈਸ ਪਬਲਿਕ ਸਪੋਰਟ ਦੇ ਨਾਲ ਬੜਾ ਹੀ ਵੱਡਾ ਜਿਹੜਾ ਹਾਦਸਾ ਹੋ ਜਾਣਾ ਸੀ ਕੱਲ ਸਵੇਰੇ ਉਹ ਟਲ ਗਿਆ ਐਂਡ ਵੀ ਅਪਰੀਸ਼ੀਏਟ ਥੈਮ ਇਹਨਾਂ ਦੇ ਸਦਕੇ ਬਠਿੰਡਾ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਲੋਕਾਂ ਨੇ ਵੀ ਬਹੁਤ ਅਪਰੀਸ਼ੀਏਟ ਕੀਤਾ ਔਰ ਡੀਜੀ ਸਰ ਦੇ ਧਿਆਨ ਚ ਲੈ ਕੇ ਆਏ ਤੇ ਡੀਜੀ ਸਰ ਨੇ ਇਹਨਾਂ ਦੇ ਸ਼ਲਾਗਾਯੋ ਕੰਮ ਦੇ ਸਦਕੇ ਚਾਰੇ ਚਾਰੇ ਜਿਹੜੇ ਮੁਲਾਜ਼ਮ ਹੈ ਇਹਨਾਂ ਚਾਰਾਂ ਨੂੰ ਡੀਜੀਪੀ ਕਾਮੈਂਡੇਸ਼ਨ ਡਿਸਕ ਦਿੱਤੀ ਹੈ ਤੇ ਨਾਲ ਨਾਲ ਸਾਰੇ ਚਾਰਾਂ ਨੂੰ 25-25 ਹਜ਼ਾਰ ਕੈਸ਼ ਅਵਾਰਡ ਵੀ ਇਹਨਾਂ ਦੇ ਹੌਸਲਾ ਅਫਜ਼ਾਈ ਦਿੱਤਾ ਹੈ ਔਰ ਨਾਲ ਦੇ ਨਾਲ ਸੀਐਮ ਸਾਹਿਬ ਨੇ ਵੀ ਬਹੁਤ ਅਪਰੀਸ਼ੀਏਟ ਕੀਤਾ ਹੈ ਔਰ ਜਲਦੀ ਇਹਨਾਂ ਨੂੰ ਸ਼ਾਇਦ ਯਾ ਤਾਂ ਫੋਨ ਕਾਲ ਜਾਂ ਫਿਜ਼ੀਕਲੀ ਇਹਨਾਂ ਨੂੰ ਸੀਐਮ ਸਾਹਿਬ ਨੂੰ ਮਿਲਾਇਆ ਵੀ ਜਾਏਗਾ ਸੋ ਇਟ ਇਜ਼ ਜਸਟ ਅ ਐਕਨੋਲਜਮੈਂਟ ਕਿ ਜਿਹੜਾ ਵਧੀਆ ਕੰਮ ਕਰਦੇ ਉਹਨੂੰ ਪਬਲਿਕ ਵੀ ਅਪਰੀਸ਼ੀਏਟ ਕਰਦੀ ਹੈ ਔਰ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਆਫਿਸਰਸ ਵੱਲੋਂ ਵੀ ਨਾਲ ਦੇ ਨਾਲ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ ਸੋ ਇਸੇ ਸਦਕੇ ਅੱਜ ਮੈਂ ਇਹਨਾਂ ਨੂੰ ਇੱਥੇ ਬੁਲਾ ਕੇ ਅਵਾਰਡਸ ਦਿੱਤੇ ਆ ਡੀਜੀ ਸਰ ਦੇ ਬਿਹਫ ਤੇ ਮੈਂ ਲੱਗਦਾ ਜਿਵੇਂ ਇਸ ਤਰ੍ਹਾਂ ਦੇ ਹਾਸੇ ਹੋ ਗਦੇ ਨੇ ਸਟ੍ਰੀਮਿੰਗ ਵਗੈਰਾ ਦਾ ਕੋਈ ਕਟੋ-ਕਟੋ ਕੋਈ ਟ੍ਰੇਨ ਹਾਂਜੀ ਇਹਨਾਂ ਨੇ ਵੀ ਮੈਨੂੰ ਦੱਸਿਆ ਕਿ ਥੈਂਕਫੁਲੀ ਨਾ ਦੀ ਗੱਡੀ 'ਚ ਕੁਝ ਇਕਵਿਪਮੈਂਟ ਸਿਗੇ ਪਰ ਜੋ ਜੋ ਹੋਰ ਇਹਨਾਂ ਨੇ ਸਾਨੂੰ ਆਪਣੇ ਵੀ ਲਾਈਵ ਸੇਵਿੰਗ ਇਕਵਿਪਮੈਂਟ ਦੱਸਿਆ ਉਹ ਇਮੀਡੀਏਟਲੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਬਟ ਸਟਿਲ ਆਈ ਊਡ ਸੇ ਕਿ ਇਮੀਡੀਏਟਲੀ ਜੋ ਇਹਨਾਂ ਨੇ ਆਪਣਾ ਪ੍ਰੈਜ਼ੈਂਸ ਆਫ ਮਾਈਂਡ ਸ਼ੋ ਕਰਕੇ ਆ ਬਹਾਦੂਰੀ ਸ਼ੋ ਕਰਕੇ ਐਕਟ ਕੀਤਾ ਥੈਟ ਇਜ਼ ਰੀਅਲੀ ਅ ਕੌਜ਼ ਆਫ ਅਪਰੀਸ਼ੀਏਸ਼ਨ ਤੋਂ ਉਸੇ ਲਈ ਅਸੀਂ ਇਹਨਾਂ ਨੂੰ ਅੱਜ ਇੱਥੇ ਬੁਲਾਇਆ ਹਾਂ ਜਸਵੰਤ ਨੇ ਦੱਸਿਆ ਕਿ ਉਹੀ ਗੱਲ ਹੈ ਨਾ ਤੁਸੀਂ ਸਾਰਿਆਂ ਨੇ ਕੱਲ ਬੜਾ ਇਸ ਚੀਜ਼ ਨੂੰ ਅਪਰੀਸ਼ੀਏਟ ਕੀਤਾ ਕਿ ਇਹਨਾਂ ਨੂੰ ਤੈਰਨਾ ਵੀ ਨਹੀਂ ਆਉਂਦਾ ਪਰ ਉਸ ਟਾਈਮ ਇਹਨਾਂ ਨੇ ਆਪਣੇ ਛੋਟੇ ਬੱਚੇ ਦਾ ਵੀ ਸੋਚ ਕੇ ਆ ਪੁਲਿਸ ਦੀ ਨੌਕਰੀ ਨੂੰ ਪ੍ਰੂਫ ਕੀਤਾ ਕਿ ਡਿਊਟੀ ਕਮਸ ਫਰਸਟ ਫਾਰ ਅਸ ਤੋ ਇਨਾਂ ਨੇ ਇਮੀਡੀਏਟਲੀ ਛਾਲ ਮਾਰ ਦਿੱਤੀ ਔਰ ਇੰਨੀ ਸਾਰੀ ਲਾਈਵਸ ਪ੍ਰੈਸ਼ੀਅਸ ਲਾਈਵਸ ਨੂੰ ਕਲ ਸੇਵ ਕੀਤਾ ਐਂਡ ਵੀ ਆਰ ਪ੍ਰਾਊਡ ਆਫ 올4 ਆਫ 뎀। ਤੁਹਾਡਾ ਬਰਥਡੇ ਵੀ ਕੱਲ ਜੀ ਕੇ ਨਾ। ਹਾਂ ਮੈਂ ਰਿਲੇਟਿਡ ਹੈਪੀ ਬਰਥਡੇ ਵੀ ਵਿਸ਼ ਕੀਤਾ। ਕੱਲ ਮੈਂ ਚੰਡੀਗੜ੍ਹ ਸੀ ਜੀ ਸੋ ਆਈ ਕੁਡ ਨੋਟ ਮੀਟ ਮ। ਪਰ ਲੱਗ ਲੇ ਪੰਜ ਮਿੰਟ ਪਹਿਲਾਂ ਹੀ ਸਾਡੀ ਡਿਊਟੀ ਆਫ ਹੋਣ ਵਾਲੀ ਸੀ ਕਾਲ ਆ ਗਈ ਸੀ ਕਾਲ ਤੇ ਚਾਰੋਂ ਜਨੇ ਮੌਕੇ ਤੇ ਪਹੁੰਚੇ। ਹਾਂਜੀ ਇਹ ਦੱਸ ਰਹੇ ਕਿ ਇਹਨਾਂ ਦਾ ਇੰਟਰਚੇਂਜਰ ਡਿਊਟੀ ਟਾਈਮ ਹੁੰਦਾ ਦੋ ਦੀ ਸ਼ਿਫਟ ਚੇਂਜ ਹੋਣੀ ਸੀ ਦੋਨੇ ਜੁਆ ਇਮੀਡੀਟਲੀ ਮੌਕੇ ਤੇ ਜਾ ਕੇ ਮੌਕਾ ਸੰਭਿਆ ਔਰ ਨਾਲ ਦੇ ਨਾਲ ਸਾਡੇ ਐਸ ਐਚਓ ਸਾਹਿਬ ਕਨਾਲ ਕਲੋਨੀ ਵੀ ਉੱਥੇ ਪਹੁੰਚ ਗਏ ਸੀਗੇ ਸੋ ਕੁਲ ਮਿਲਾ ਕੇ ਇਟਸ ਅ ਮੈਟਰ ਆਫ ਪ੍ਰਾਈਡ ਫਾਰ ਅਸ ਐਂਡ ਦੈਟ ਇਜ਼ ਵਾਈ ਵੀ ਆਰ ਅਪਰੀਸ਼ੀਏਟਿੰਗ ਬੜਾ ਵਧੀਆ ਕੰਮ ਕੀਤਾ ਪੁਲਿਸ ਮਾਰੇ ਦੱਸ ਗਣੇ ਕਿ ਹੁਣ ਲੋਕਾਂ ਨੂੰ ਸੋਹਣ ਜਿਹੜਾ 11 ਲੋਕ ਇੱਕ ਗੱਡੀ ਦੇ ਸ਼ਾਮਲ ਸੀ ਛੁੱਟੀ ਗਈ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਕੋਜੀ ਚਲੋ ਹੁਣ ਜੋ ਹਾਦਸਾ ਟਲ ਗਿਆ ਬਟ ਯੈਸ ਮੈਸੇਜ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ ਉਹਦੇ ਚ ਗੱਡੀ ਚ 11 ਇਨ ਵਿਅਕਤੀ ਕਿਵੇਂ ਸੇ ਕਿ ਸਾਡੇ ਲਈ ਵੀ ਸੋਚਣ ਦੀ ਗੱਲ ਹੈ ਜੇਕਰ ਤਿੰਨ ਪੈਸੇਂਜਰ ਅੱਗੇ ਬੈਠਣ ਹੁੰਦੇ ਤੇ ਤਾਂ ਡੇਅਰ ਸ਼ਿਫਟਿੰਗ ਤੇ ਔਰ ਸ਼ੇਅਰਿੰਗ ਦਾ ਪਰ ਆਪ ਮੁਸਕਿਲ ਬਣੇ ਜੀ ਦੇਖੋ ਇੱਕ ਡਿਊਟੀ ਪਬਲਿਕ ਵੀ ਵੀ ਰਿਸਪੋਨਸੀਬਿਲਟੀ ਆਪ ਵੀ ਹੁੰਦੀ ਹੈ ਬਿਕੋਜ਼ ਜਨਤਾ ਸਾਡੇ ਸਾਰਿਆਂ ਦੀ ਆਪਣੀ ਹੈ ਲਾਈਫ ਵਨਸ ओन ਲਾਈਫ ਕਮਸ ਫਰਸਟ ਇਸ ਥੀਸ ਨੂੰ ਅਸੀਂ ਸੈਪਰੇਟਲੀ ਦੇਖਾਂਗੇ ਬਟ ਫਿਲਹਾਲ ਅਸੀਂ ਇਹਨਾਂ ਨੂੰ ਅਪਰੀਸ਼ੀਏਟ ਕਰਨ ਲਈ ਇੱਥੇ ਬੁਲਾਇਆ ਸੋ ਫਿਲਹਾਲ ਤਾਂ ਜੀ ਮੈਂ ਇਹਨਾਂ ਨੂੰ ਹੀ ਬੁਲਾਇਆ ਤੇ ਉਹਨਾਂ ਨੂੰ ਵੀ ਅਸੀਂ ਡੈਫੀਨਿਟਲੀ ਬੁਲਾ ਕੇ ਇਕਨੋਲਜ ਕਰਾਂਗੇ ਦੱਸਿਆ ਇਹਨਾਂ ਨੂੰ ਪਬਲਿਕ ਇਸ ਤਰ੍ਹਾਂ ਕਿਤੇ ਨਾਲ ਆਪਣਾ ਹਾਂ ਜੀ ਇਹ ਬੜੀ ਵੱਡੀ ਗੱਲ ਹੈ ਕਿ ਕੋਈ ਰਾਗੀਰ ਇਹਨਾਂ ਦੇ ਨਾਲ ਉਹਨਾਂ ਨੇ ਕਾਫੀਆਂ ਨੇ ਰਾਦਰ ਇਹਨਾਂ ਦੀ ਸਪੋਰਟ ਕੀਤੀ ਬਟ ਕਿਉਂਕਿ ਸਾਡੇ ਮੁਲਾਜ਼ਮ ਆਈਡੈਂਟੀਫਾਈਡ ਹੁੰਦੇ ਸੋ ਅਸੀਂ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਇਹਨਾਂ ਨੂੰ ਅਚਤ ਬੁਲਾਇਆ ਰਾਈਟ